ਲੈ ਜਾਏਂਗੇ, ਲੈ ਜਾਏਂਗੇ, ਦਿਲ ਵਾਲੇ ਦੁਲਹਨੀਆਂ ਲੈ ਜਾਏਂਗੇ। ਆਹ ਕਹਾਣੀ ਹੈ ਤਾਂ ਸੱਚੀ, ਪਰ ਹੈ ਪੂਰੀ ਫਿਲਮੀ। ਸੋਚਿਆ ਤਾਂ ਇਹਨਾਂ ਨੇ ਇਹ ਸੀ ਕਿ ਸੱਪ ਵੀ ਮਰ ਜੇ ਪਰ ਸੋਟੀ ਵੀ ਨਾ ਟੁੱਟੇ, ਪਰ ਪੁਲਿਸ ਨੇ ਇਹਨਾਂ ਦੇ ਮਨਸੂਬੇ ਕਾਮਯਾਬ ਨਹੀਂ ਹੋਣ ਦਿੱਤੇ। ਹੋਇਆ ਕੀ, ਇੱਕ ਮੁੰਡੇ ਕੁੜੀ ਦਾ ਵਿਆਹ 25 ਤਰੀਕ ਦਾ ਰੱਖਿਆ ਹੋਇਆ ਸੀ। 25 ਤਰੀਕ ਨੂੰ ਸ਼ਾਮ ਦਾ ਵਿਆਹ ਸੀ। ਵਿਆਹ ਹੋਇਆ, ਸਵੇਰ ਨੂੰ 26 ਤਰੀਕ ਨੂੰ ਘਰਦਿਆਂ ਨੇ ਬਰਾਤ ਤੋਰੀ। ਜਦੋਂ ਮੁੰਡਾ ਆਪਣੀ ਬਰਾਤ ਲੈ ਕੇ ਵਾਪਸ ਜਾ ਰਿਹਾ ਸੀ ਤਾਂ ਬਰਾਤ ਦੇ ਨਾਲ ਕੁੜੀ ਦਾ ਭਰਾ, ਕੁੜੀ ਦਾ ਪਿਤਾ, ਕੁੜੀ ਦਾ ਜੀਜਾ ਤੇ ਉਹਨਾਂ ਦਾ ਇੱਕ ਡਰਾਈਵਰ, ਸਾਰੇ ਜਾਣੇ ਬਰਾਤ ਦੇ ਨਾਲ ਜਾ ਰਹੇ ਸੀ ਕੁੜੀ ਦੇ ਸਹੁਰਿਆਂ ਵੱਲ। ਜਦੋਂ ਉਹ ਵਾਪਸ ਜਾ ਰਹੇ ਸੀ, ਬਰਾਤ ਆਪਣੇ ਘਰ ਜਾ ਰਹੀ ਸੀ, ਤਾਂ ਰਸਤੇ ਦੇ ਵਿੱਚ ਚਾਰ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਅੱਠ ਜਾਣੇ ਆਉਂਦੇ ਆ, ਜਿਨ੍ਹਾਂ ਕੋਲੇ ਦੱਸਿਆ ਜਾ ਰਿਹਾ ਕਿ ਕੁਝ ਪਿਸਤੌਲ ਸੀ, ਕੁਝ ਕਿਰਚਾਂ ਕੁਰਚਾਂ ਚਾਕੂ ਸੀਗੇ। ਤਾਂ ਉਹ ਆਉਂਦੇ ਨੇ ਫਿਲਮੀ, ਪੂਰੇ ਫਿਲਮੀ ਸਟਾਈਲ ਦੇ ਵਿੱਚ ਆ ਕੇ ਉਹ ਜਿਹੜੇ ਕੁੜੀ ਦੀ ਬਰਾਤ ਆ ਰਹੀ ਸੀ, ਉਹ ਗੱਡੀ ਰੋਕਦੇ ਆ। ਡਰਾਈਵਰ ਨੂੰ ਕਹਿੰਦੇ ਆ ਕਿ ਸ਼ੀਸ਼ਾ ਥੱਲੇ ਕਰ, ਸਾਡੀ ਗੱਲ ਸੁਣ ਤੇ ਛੇਤੀ ਬਾਰੀ ਤਾਕੀ ਜਿਹੜੀ ਹੈਗੀ ਹੈ ਨਾ ਗੱਡੀ ਦੀ ਖੋਲ੍ਹ ਦੇ, ਜਿਹੜੀ ਦੁਲਹਨ ਵਾਲੀ ਗੱਡੀ ਸੀ, ਤਾਂ ਨਹੀਂ ਤਾਂ ਤੈਨੂੰ ਉਡਾ ਦਾਂਗੇ, ਤੁਹਾਨੂੰ ਮਾਰ ਦਾਂਗੇ। ਪਿਸਤੌਲ ਉਹਨਾਂ ਨੇ ਦਿਖਾਇਆ ਉਹਨਾਂ ਨੂੰ। ਡਰਾਈਵਰ ਵਿਚਾਰਾ ਡਰ ਗਿਆ, ਜਾਨ ਕਿਹਨੂੰ ਨਹੀਂ ਪਿਆਰੀ, ਉਹਨੇ ਫਟਾਫਟ ਜਿਹੜੀ ਬਾਰੀ ਸੀਗੀ ਖੋਲ੍ਹ ਦਿੱਤੀ। ਤਾਂ ਉਹ ਮੁੰਡੇ ਆਉਂਦੇ ਆ, ਮੁੰਡੇ ਕੁੜੀ ਨੂੰ ਗੱਡੀ ਦੇ ਵਿੱਚੋਂ ਖਿੱਚ ਲੈਂਦੇ ਆ ਬਾਹਰ ਤੇ ਮੋਟਰਸਾਈਕਲ ਤੇ ਬਿਠਾ ਕੇ ਆਪਣੇ ਨਾਲ ਫਰਾਰ ਹੋ ਜਾਂਦੇ ਆ। ਉਹਨਾਂ ਦੇ ਵਿੱਚੋਂ ਇੱਕ ਮੁੰਡੇ ਨੂੰ ਕੁੜੀ ਦੇ ਭਰਾ ਨੇ ਪਹਿਚਾਣ ਲਿਆ ਕਿ ਇਹ ਮੁੰਡੇ ਕੌਣ ਨੇ। ਤਾਂ ਉਦੋਂ ਬਾਅਦ ਉਹ ਮੁੰਡਾ ਪੂਰਾ ਮਾਮਲਾ ਆਪਣੀ ਮਾਂ ਨੂੰ ਦੱਸਦਾ, ਤਾਂ ਫੇਰ ਕੁੜੀ ਦੀ ਮਾਂ ਥਾਣੇ ਪਹੁੰਚਦੀ ਆ, ਪੁਲਿਸ ਕੋਲੇ ਸ਼ਿਕਾਇਤ ਦਰਜ ਕਰਾਉਂਦੀ ਆ। ਪੁਲਿਸ ਨੂੰ ਕਹਿੰਦੀ ਆ ਕਿ ਸਾਡੀ ਬੇਟੀ ਨੂੰ, ਸਾਡੀ ਧੀ ਨੂੰ ਕਿਸੇ ਨੇ ਕਿਡਨੈਪ ਕਰ ਲਿਆ, ਤਾਂ ਸਾਡੀ ਧੀ ਨੂੰ ਛੁਡਵਾਇਆ ਜਾਵੇ, ਸਾਡੀ ਧੀ ਨੂੰ ਲੱਭਿਆ ਜਾਵੇ। ਤਾਂ ਪੁਲਿਸ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੰਦੀ ਹੈ ਕੁੜੀ ਦੇ ਮਾਂ ਦੇ ਬਿਆਨਾਂ ਦੇ ਆਧਾਰ ਤੇ। ਤਾਂ ਜਦੋਂ ਕੁੜੀ ਦੀ ਮਾਂ ਪੂਰੇ ਜਿਹੜਾ ਸੌਰੀ ਪੁਲਿਸ ਜਿਹੜੇ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੰਦੀ ਆ, ਉਧਰੋਂ ਜਿਹੜਾ ਸਹੁਰਾ ਪਰਿਵਾਰ ਸੀ ਕੁੜੀ ਦਾ, ਉਹ ਵੀ ਹੈਰਾਨ ਰਹਿ ਜਾਂਦਾ ਕਿ ਇਹ ਸਾਡੇ ਨਾਲ ਕੀ ਹੋ ਗਿਆ। ਮੇਰੇ ਘਰ ਵਾਲੀ ਨੂੰ ਮੁੰਡਾ ਸੋਚਦਾ ਕਿ ਕੌਣ ਲੈ ਗਿਆ, ਅੱਜ ਤਾਂ ਅਸੀਂ ਬਰਾਤ ਲੈ ਕੇ ਵਾਪਸ ਚੱਲੇ ਸੀ, ਇਹ ਕੌਣ ਸੀ ਜਿਹੜੇ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਆਏ ਸੀ? ਤਾਂ ਫੇਰ ਇਹ ਹੌਲੀ ਹੌਲੀ ਪੂਰੇ ਮਾਮਲੇ ਦਾ ਖੁਲਾਸਾ ਹੁੰਦਾ। ਜਿਹੜਾ ਮੁੰਡਾ ਏ ਉਹ ਦੱਸਦਾ ਏ ਪੁਲਿਸ ਨੂੰ ਕਿ ਜਿਹੜੇ ਮੇਰੇ ਸਹੁਰੇ ਸੀ, ਉਹਨਾਂ ਨੇ ਪਹਿਲਾਂ ਹੀ ਜਿਹੜਾ ਕੁੜੀ ਨੂੰ ਦਾਜ ਦਹੇਜ ਦੇਣਾ ਸੀ, ਉਹ ਸਮਾਨ ਸਾਡੇ ਘਰੇ, ਜਿਵੇਂ ਕੁਰਸੀ ਟੇਬਲ ਵਗੈਰਾ, ਹੋਰ ਫਰਿੱਜ ਕੂਲਰ, ਉਹ ਸਾਡੇ ਘਰੇ ਛੱਡ ਦਿੱਤਾ ਸੀ। ਉਹਨਾਂ ਦਾ ਕਹਿਣਾ ਸਾਡਾ ਬਹੁਤ ਜ਼ਿਆਦਾ ਖਰਚਾ ਹੋ ਗਿਆ ਵਿਆਹ ਤੇ। ਤਾਂ ਉਹ ਕਹਿੰਦੇ ਕਿ ਜਿਹੜੀ ਇਹ ਕੁੜੀ ਆ, ਇਹਦਾ ਅਫੇਅਰ, ਲਵ ਅਫੇਅਰ ਸੀ ਕਿਸੇ ਮੁੰਡੇ ਦੇ ਨਾਲ ਪਿਛਲੇ ਲਗਭਗ 1 ਸਾਲ ਤੋਂ।
ਤਾਂ ਜਿਹੜੀ ਇਹ ਕੁੜੀ ਹੈਗੀ ਆ, ਉਹਦਾ ਪ੍ਰੇਮੀ ਕੁੜੀ ਨੂੰ ਕਿਡਨੈਪ ਕਰਕੇ ਲੈ ਕੇ ਗਿਆ। ਅਸਲ ਵਿੱਚ ਕੁੜੀ ਉਹਦੇ ਨਾਲ ਫਰਾਰ ਹੋਈ ਆ, ਪਰ ਇਹਨਾਂ ਨੇ ਜਿਹੜੀ ਇਹ ਪੂਰੀ ਘਟਨਾ ਉਹਨੂੰ ਐ ਬਣਾਇਆ ਕਿ ਕੁੜੀ ਨੂੰ ਅਸੀਂ ਕਿਡਨੈਪ ਕਰਕੇ ਲੈ ਕੇ ਚੱਲੇ ਆ। ਪੁਲਿਸ ਨੇ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕੀਤੀ ਆ। ਹੁਣ ਜਿਹੜਾ ਮੁੰਡਾ ਏ ਕੁੜੀ ਦੇ ਘਰ ਵਾਲਾ, ਜਿਹਦਾ ਨਾਂ ਸੰਜੇ ਦੱਸਿਆ ਜਾ ਰਿਹਾ, ਉਹ ਕਹਿੰਦਾ ਕਿ ਭਾਵੇਂ ਪੁਲਿਸ ਮਾਲਾ ਨੂੰ ਲੱਭ ਵੀ ਲਿਆਵੇ, ਮਾਲਾ ਉਹਦੇ ਘਰ ਵਾਲੀ ਦਾ ਨਾਂ, ਤਾਂ ਉਹ ਕਹਿੰਦਾ ਭਾਵੇਂ ਲੱਭ ਵੀ ਲਿਆਵੇ, ਪੁਲਿਸ ਨੂੰ ਉਹਨੇ ਬੇਨਤੀ ਕੀਤੀ ਆ ਕਿ ਮੈਂ ਉਸ ਕੁੜੀ ਦੇ ਨਾਲ ਨਹੀਂ ਰਹਿਣਾ, ਹੁਣ ਮੈਂ ਉਸ ਕੁੜੀ ਦੇ ਨਾਲ ਵਿਆਹ ਕਰਵਾ ਕੇ ਦੁਬਾਰਾ ਨਹੀਂ ਰਹਿ ਸਕਦਾ, ਮੈਂ ਤਾਂ ਕਿਸੇ ਹੋਰ ਥਾਂ ਹੀ ਵਿਆਹ ਕਰਾਊਂਗਾ, ਕਿਉਂਕਿ ਉਹਦਾ ਤਾਂ ਕਿਸੇ ਹੋਰ ਮੁੰਡੇ ਦੇ ਨਾਲ ਅਫੇਅਰ ਸੀ। ਫਿਰ ਆਹ ਘਟਨਾ ਪੂਰੀ ਜਿਹੜੀ ਵਾਪਰੀ ਆ, ਇਹਦੇ ਨਾਲ ਜਿਹੜੀ ਸਾਡੇ ਪਰਿਵਾਰ ਦੀ ਸਾਡੀ ਇੱਜ਼ਤ ਸੀ, ਉਹ ਮਿੱਟੀ ਦੇ ਵਿੱਚ ਮਿਲ ਗਈ ਆ। ਅਸੀਂ ਤਾਂ ਬਰਾਤ ਲੈ ਕੇ ਵਾਪਸ ਚੱਲੇ ਸੀ, ਸਾਰੇ ਲੋਕਾਂ ਨੂੰ ਪਤਾ ਸੀ ਕਿ ਮੈਂ ਬਰਾਤ ਲੈ ਕੇ ਇੱਥੇ ਆਇਆ ਹੋਇਆ, ਮੇਰਾ ਵਿਆਹ ਸੀ, ਤਾਂ ਹੁਣ ਮੇਰੇ ਜਿਹੜੇ ਬਰਾਦਰੀ ਆ, ਮੇਰੇ ਲੋਕ ਨੇ, ਉਹਨਾਂ ਵਿੱਚ ਮੇਰੀ ਕੀ ਇੱਜ਼ਤ ਰਹਿ ਗਈ? ਤਾਂ ਕੁੜੀ ਆਪਣੇ ਜਿਹੜਾ ਬੁਆਏਫਰੈਂਡ ਆ ਉਹਦੇ ਨਾਲ ਫਰਾਰ ਹੋ ਚੁੱਕੀ ਆ। ਪੂਰਾ ਮਾਮਲਾ ਉਹਨਾਂ ਨੇ ਇਵੇਂ ਦਰਸਾਇਆ ਕਿ ਕੁੜੀ ਨੂੰ ਕਿਡਨੈਪ ਜਿਵੇਂ ਕੀਤਾ ਗਿਆ ਹੋਵੇ, ਪਰ ਅਸਲ ਵਿੱਚ ਕੁੜੀ ਆਪਣੀ ਮਰਜ਼ੀ ਦੇ ਨਾਲ ਆਪਣੇ ਬੁਆਏਫਰੈਂਡ ਦੇ ਨਾਲ ਗਈ ਆ। ਇਹ ਸਾਰੇ ਇਲਜ਼ਾਮ ਜਿਹੜਾ ਉਹ ਕੁੜੀ ਦੇ ਘਰ ਵਾਲਾ ਉਹ ਲਗਾ ਰਿਹਾ ਏ ਕੁੜੀ ਤੇ। ਤਾਂ ਹੁਣ ਪੁਲਿਸ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਆ। ਤਾਂ ਜਿਹੜਾ ਉਹ ਮੁੰਡਾ ਉਹ ਪੁਲਿਸ ਨੂੰ ਵਾਰ-ਵਾਰ ਬੇਨਤੀ ਕਰ ਰਿਹਾ ਕਿ ਸਾਡਾ ਸਾਥ ਦਿੱਤਾ ਜਾਵੇ, ਮੈਨੂੰ ਹੁਣ ਇਨਸਾਫ ਦਵਾਇਆ ਜਾਵੇ, ਮੇਰਾ ਕੀ ਕਸੂਰ ਆ, ਮੈਂ ਤਾਂ ਇਹ ਕੁੜੀ ਨੂੰ ਵਿਆਹੁਣ ਆਇਆ ਸੀ। ਹੁਣ ਪੁਲਿਸ ਇਸ ਮਾਮਲੇ ਵਿੱਚ ਕੀ ਕਰਦੀ ਆ, ਉਹ ਤਾਂ ਪੁਲਿਸ ਜਾਣੇ। ਕੁਝ ਦਿਨਾਂ ਬਾਅਦ ਪਤਾ ਚੱਲੂਗਾ ਕਿ ਇਸ ਕਹਾਣੀ ਦੇ ਵਿੱਚ ਕੀ ਨਵਾਂ ਮੋੜ ਆਉਂਦਾ। ਪਰ ਉਧਰੋਂ ਕੁੜੀ ਦਾ ਪਰਿਵਾਰ ਪੁਲਿਸ ਨੂੰ ਵਾਰ-ਵਾਰ ਕਹਿ ਰਿਹਾ ਕਿ ਸਾਡੀ ਧੀ ਨੂੰ ਉਹ ਮੁੰਡਾ ਕਿੱਥੇ ਲੈ ਕੇ ਗਿਆ, ਉਹਨੂੰ ਵਾਪਸ ਲੈ ਕੇ ਆਇਆ ਜਾਵੇ। ਹੁਣ ਅੱਗੇ ਚੱਲ ਕੇ ਇਸ ਮਾਮਲੇ ਵਿੱਚ ਕੀ ਗੱਲ ਸਾਹਮਣੇ ਆਉਂਦੀ ਆ, ਉਹ ਤਾਂ ਫਿਰ ਫਿਲਹਾਲ ਆਉਣ ਵਾਲਾ ਵਕਤ ਦੱਸੂਗਾ। ਪਰ ਦੋਸਤੋ, ਬੇਨਤੀ ਆ ਕਿ ਜੇਕਰ ਤੁਸੀਂ ਕਿਸੇ ਨਾਲ ਪਿਆਰ ਕਰਦੇ ਹੋ ਤਾਂ ਪਹਿਲਾਂ ਹੀ ਆਪਣੇ ਮਾਪਿਆਂ ਨੂੰ ਕਹਿ ਦਿਆ ਕਰੋ ਕਿ ਅਸੀਂ ਉਹਦੇ ਨਾਲ ਵਿਆਹ ਕਰਾਉਣਾ। ਤੇ ਮਾਪਿਆਂ ਨੂੰ ਵੀ ਬੇਨਤੀ ਆ ਕਿ ਹੁਣ ਵੀ ਜਿਵੇਂ ਪੂਰੀ ਦੁਨੀਆ ਦੇ ਵਿੱਚ ਹੀ ਇੱਕ ਹਿਸਾਬ ਨਾਲ ਜਲੂਸ ਨਿਕਲਿਆ, ਜਦੋਂ ਇਹ ਜਿਹੜੀ ਮੀਡੀਆ ਵਿੱਚ ਵਾਇਰਲ ਹੋ ਗਈ ਆ ਖਬਰ, ਤਾਂ ਸਾਰੀ ਦੁਨੀਆ ਨੂੰ ਹੀ ਪਤਾ ਚੱਲਿਆ ਕਿ ਆਹ ਘਟਨਾ ਵਾਪਰੀ ਆ, ਤੁਹਾਡੀ ਕੁੜੀ ਦਾ ਇਸ ਮੁੰਡੇ ਦੇ ਨਾਲ ਪਿਆਰ ਸੀ। ਤਾਂ ਫਿਰ ਜਦੋਂ ਤੁਹਾਡਾ ਧੀ ਪੁੱਤ ਕਹਿੰਦਾ ਏ ਕਿ ਅਸੀਂ ਫਲਾਣੇ ਹੀ ਮੁੰਡੇ ਦੇ ਨਾਲ ਵਿਆਹ ਕਰਾਉਣਾ, ਤਾਂ ਕਿਰਪਾ ਕਰਕੇ ਜੇ ਤੁਹਾਡਾ ਧੀ ਪੁੱਤ ਤੁਹਾਨੂੰ ਦੱਸ ਰਿਹਾ ਤਾਂ ਉਹਦੀ ਸੁਣਵਾਈ ਕਰਿਆ ਕਰੋ। ਜੇਕਰ ਤੁਹਾਨੂੰ ਲੱਗਦਾ ਹੈ ਕਿ ਮੁੰਡਾ ਠੀਕ ਆ, ਆਮ ਮੁੰਡਿਆਂ ਵਰਗਾ ਹੈਗਾ, ਤਾਂ ਵਿਆਹ ਕਰਿਆ ਕਰੋ। ਜੇਕਰ ਨਹੀਂ ਤੁਹਾਨੂੰ ਲੱਗਦਾ ਕਿ ਮੁੰਡਾ ਨਸ਼ੇੜੀ ਆ ਜਾਂ ਤੁਹਾਡੇ ਬੱਚੇ ਨੇ ਕੋਈ ਗਲਤ ਮੁੰਡਾ ਚੁਣ ਲਿਆ ਹੈਗਾ, ਉਹਦੇ ਵਿੱਚ ਸੱਚੀ ਮੁੱਚੀ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਆ, ਤਾਂ ਆਪਦੇ ਬੱਚੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰਿਆ ਕਰੋ। ਜੇਕਰ ਨਹੀਂ ਫਿਰ ਵੀ ਸਮਝਦਾ ਤਾਂ ਫਿਰ ਜਾਣ ਦਿਓ ਜਿਹੜੇ ਉਹ ਰਾਹ ਜਾਂਦਾ।
ਪਰ ਆਏਂ ਹੁਣ ਸਾਰੀ ਦੁਨੀਆ ਦੇ ਵਿੱਚ, ਜਿਵੇਂ ਪੂਰੇ ਪੰਜਾਬ, ਸੌਰੀ, ਭਾਰਤ ਦੇ ਅੰਦਰ ਤਾਂ ਬਿਹਾਰ ਦੀ ਇਹ ਘਟਨਾ ਹੈ, ਤਾਂ ਪੂਰੇ ਭਾਰਤ ਦੇ ਅੰਦਰ ਤਾਂ ਘੱਟੋ ਘੱਟ ਉਹਨਾਂ ਦੇ ਘਰ ਦਾ ਇੱਕ ਹਿਸਾਬ ਨਾਲ ਜਲੂਸ ਨਿਕਲ ਹੀ ਗਿਆ। ਤਾਂ ਇਹੋ ਜਿਹੇ ਜਿਹੜਾ ਹੈਗਾ ਮਾਹੌਲ ਜਾਂ ਜਲੂਸ ਜਾਂ ਲੋਕਾਂ ਦੇ ਵਿੱਚ ਬੇਇੱਜ਼ਤੀ, ਇਹਦੇ ਤੋਂ ਬਚਣਾ ਚਾਹੀਦਾ ਤੇ ਘਰ ਵਿੱਚ ਹੀ ਇਹੋ ਜਿਹੇ ਮਾਮਲੇ ਨਿਬੇੜਨੇ ਚਾਹੀਦੇ ਆ। ਬੇਹੱਦ ਹੈਰਾਨ ਕਰਨ ਵਾਲਾ ਮਾਮਲਾ ਕਿ ਮਾਮਲਾ ਲਵ ਦਾ, ਅਫੇਅਰ ਦਾ, ਉਹਨਾਂ ਨੇ ਸੋਚਿਆ ਕਿ ਲੋਕਾਂ ਨੂੰ ਨਾ ਪਤਾ ਲੱਗੇ, ਮਾਂ ਪਿਓ ਨੂੰ ਵੀ ਐਂ ਹੋਵੇ ਕਿ ਕੁੜੀ ਦੇ ਨਾਲ ਧੱਕਾ ਹੋਇਆ, ਪਤਾ ਨਹੀਂ ਕੌਣ ਚੁੱਕ ਕੇ ਲੈ ਕੇ ਗਿਆ। ਤੇ ਲੈ ਕੇ ਦੱਸਿਆ ਜਾ ਰਿਹਾ ਕਿ ਕੁੜੀ ਦਾ ਬੁਆਏਫ੍ਰੈਂਡ ਲੈ ਕੇ ਗਿਆ ਉਹਨੂੰ ਆਪਦੇ ਨਾਲ। ਤੇ ਉਹਨਾਂ ਦਾ ਇਹੀ ਸੀ ਕਿ ਸੱਪ ਵੀ ਮਰ ਜੇ ਪਰ ਸੋਟੀ ਵੀ ਨਾ ਟੁੱਟੇ। ਪਰ ਪੁਲਿਸ ਨੇ ਇਸ ਮਾਮਲੇ ਵਿੱਚ ਇੱਕ ਨਹੀਂ ਚੱਲਣ ਦਿੱਤੀ। ਜਿੱਥੇ ਪੁਲਿਸ ਇਮਾਨਦਾਰੀ ਨਾਲ ਕੰਮ ਕਰਦੀ ਆ, ਉੱਥੇ ਪੁਲਿਸ ਪੂਰਾ ਮਾਮਲਾ ਜਾਂਚ ਪੜਤਾਲ ਕੇ ਸਾਹਮਣੇ ਲੈ ਹੀ ਆਉਂਦੀ ਆ, ਕੋਈ ਕਿੰਨਾ ਵੀ ਸ਼ਾਤਰ, ਕਿੰਨਾ ਵੀ ਚਲਾਕ ਬਣਨ ਦੀ ਕੋਸ਼ਿਸ਼ ਕਿਉਂ ਨਾ ਕਰੇ।